ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਦੇ ਅੱਗੇ ਅਰਦਾਸ ਜੋਦੜੀ ਬੇਨਤੀ ਕਰਦੇ ਹਾਂ ਕਿ ਸਾਰੇ ਭੈਣ ਭਰਾ ਆਪਣੇ ਆਪਣੇ ਘਰਾਂ ਦੇ ਵਿੱਚ ਤੰਦਰੁਸਤ, ਖੁਸ਼ੀਆਂ ਭਰਿਆ ਜੀਵਨ ਬਤੀਤ ਕਰਨ। ਹਰ ਇੱਕ ਦਾ ਵਿਘਨ ਵਾਹਿਗੁਰੂ ਜੀ ਆਪ ਜੀ ਸਿਰ ਤੇ ਮਿਹਰ ਭਰਿਆ ਹੱਥ ਰੱਖ ਕੇ ਹਰਨਾ। ਦੂਸਰੀ ਬੇਨਤੀ ਕਿ ਜਿਹੜੀ ਮੈਂ ਵਾਹਿਗੁਰੂ ਵਾਹਿਗੁਰੂ ਸਿਮਰਨ ਲਿਖਣ ਵਾਲੀ ਵੀਡੀਓ ਪਾਈ ਸੀ 1430 ਵਾਲੀ, ਉਹ ਵੀਡੀਓ ਮੈਂ ਨਾ, ਤੁਹਾਨੂੰ ਪਤਾ ਵੀ ਇਕੱਲੀ ਹੀ ਵੀਡੀਓ ਬਣਾਉਣੀ ਹੈ, ਕਿਉਂਕਿ ਮੇਰੇ ਨਾਲ ਕੋਈ ਟੀਮ ਵਰਕ ਨਹੀਂ ਹੈਗਾ। ਤੇ ਮੇਰੇ ਮੋਬਾਈਲ ਦਾ, ਮੇਰੇ ਕੈਮਰੇ ਦਾ ਜਿਹੜਾ ਮੂੰਹ ਹੁੰਦਾ ਹੈ ਨਾ, ਉਹ ਫਰੰਟ ਤੋਂ ਹੀ ਹੁੰਦਾ ਹੈਗਾ ਵੀਡੀਓ ਜਿਹੜੀ ਕਿ ਮੈਂ ਸ਼ੂਟ ਕਰਦੀ ਆਂਗੀ। ਉਸ ਕਰਕੇ ਜਦੋਂ ਮੈਂ ਕੋਈ ਵੀ ਚੀਜ਼ ਨਾ ਤੁਹਾਨੂੰ ਦਿਖਾਉਣੀ ਆ ਤਾਂ ਉਹ ਉਲਟੀ ਦਿਖ ਜਾਂਦੀ ਹੈ ਕਈ ਵਾਰੀ। ਮੈਂ ਇਸ ਚੀਜ਼ ਦਾ ਧਿਆਨ ਨਹੀਂ ਕੀਤਾ ਤੇ ਜਦੋਂ ਮੈਨੂੰ ਦੋ ਚਾਰ ਭੈਣ ਭਰਾਵਾਂ ਦੇ ਕਮੈਂਟ ਦੇ ਆਏ ਤਾਂ ਉਹਨਾਂ ਨੇ ਮੈਨੂੰ ਪੁੱਛਿਆ ਵੀ ਦੀਦੀ, ਆਪਾਂ ਨੇ ਉਲਟੀ ਸਾਈਡ ਤੋਂ ਲਿਖਣਾ ਸ਼ੁਰੂ ਕਰਨਾ ਹੈ। ਤੇ ਮੈਂ ਉਹਨਾਂ ਨੂੰ ਫਿਰ ਦੱਸਿਆ, ਫਿਰ ਮੈਨੂੰ ਪਤਾ ਚੱਲਿਆ। ਪਰ ਹੁਣ ਉਸ ਵੀਡੀਓ ਨੂੰ ਆਪਾਂ ਕੁਝ ਕਰ ਨਹੀਂ ਸਕਦੇ, ਕਿਉਂਕਿ ਕੱਟ ਵੱਢ ਕਰਾਂਗੇ ਫਿਰ ਉਹ ਵੀਡੀਓ ਦੇ ਵਿੱਚ, ਹਨਾ, ਕਿਉਂਕਿ ਆਪਾਂ ਨੂੰ ਉਹ ਡਿਲੀਟ ਕਰਕੇ ਦੁਬਾਰਾ ਕਰਨੀ ਪੈਣੀ ਹੈ ਤੇ ਉਹ ਠੀਕ ਨਹੀਂ ਹੈਗਾ, ਹਨਾ। ਇਸੇ ਲਈ ਮੈਂ ਜਿਹੜੇ ਜਿਹੜੇ ਭੈਣ ਭਰਾਵਾਂ ਨੇ ਮੈਨੂੰ ਕਮੈਂਟ ਕੀਤੇ ਨੇ, ਮੈਂ ਉਹਨਾਂ ਨੂੰ ਸਾਰਿਆਂ ਨੂੰ ਉਹ ਦੱਸ ਦਿੱਤਾ। ਤੇ ਕੋਈ ਮੈਨੂੰ ਕਹਿੰਦਾ ਖੱਬੋ ਹੈ, ਕੋਈ ਕਹਿੰਦਾ ਉਰਦੂ ਦੀ ਸ਼ਾਇਰੀ ਲਿਖ ਰਹੀ ਹੈ ਨਾ, ਕੁਝ ਵੀ। ਚਲੋ, ਉਹ ਆਪਣੀ ਆਪਣੀ ਸੋਚ ਹੈ, ਮੈਂ ਕਿਸੇ ਨੂੰ ਕੁਝ ਨਹੀਂ ਬੋਲ ਸਕਦੀ, ਕਿਉਂਕਿ ਗੁਰੂ ਸਾਹਿਬ ਜੀ ਨੇ ਤਾਂ ਤੁਹਾਨੂੰ ਪਤਾ ਹੀ ਹੈ ਵੀ ਗੁਰੂ ਸਾਹਿਬ ਜੀ ਦੇ ਸਮੇਂ ਵਿੱਚ ਗੁਰੂ ਸਾਹਿਬ ਜੀ ਨੂੰ ਨਹੀਂ ਕਿਸੇ ਨੇ ਬਖਸ਼ਿਆ, ਆਪਾਂ ਤਾਂ ਫਿਰ ਵੀ ਉਹਨਾਂ ਦੀ ਧੂੜ ਦੇ ਬਰਾਬਰ ਵੀ ਨਹੀਂ ਹੈਗੇ। ਤਾਂ ਸਭ ਤੋਂ ਪਹਿਲਾਂ ਜਿਹੜੀ ਅੱਜ ਦੀ ਵੀਡੀਓ ਹੈ, ਬਹੁਤ ਹੀ ਖਾਸ ਹੋਣ ਵਾਲੀ ਹੈ। ਜਿਹੜੇ ਭੈਣ ਭਰਾ ਕਿ ਵਾਹਿਗੁਰੂ ਜੀ ਤੇ ਵਿਸ਼ਵਾਸ ਰੱਖਦੇ ਆ, ਸਿਮਰਨ ਕਰਨਾ ਚਾਹੁੰਦੇ ਆ ਤੇ ਉਹ ਚਾਹੁੰਦੇ ਆ ਵੀ ਸਾਨੂੰ ਸਭ ਤੋਂ ਵੱਧ ਫਲ ਮਿਲੇ। ਦੇਖੋ, ਵਾਹਿਗੁਰੂ ਜੀ ਦਾ ਸਿਮਰਨ ਆਪਾਂ ਤੁਰਦੇ ਫਿਰਦੇ, ਉੱਠਦੇ ਬਹਿੰਦੇ ਜਦੋਂ ਵੀ ਕਰਦੇ ਆ, ਵਾਹਿਗੁਰੂ ਜੀ ਹਰ ਟਾਈਮ ਆਪਣੇ ਅੰਦਰ ਹੀ ਵਸਦੇ ਨੇ। ਕਿਤੇ ਇਹ ਨਹੀਂ ਹੈਗਾ ਵੀ ਆਪਾਂ ਬਾਹਰ ਜਾਵਾਂਗੇ ਤਾਂ ਆਪਾਂ ਨੂੰ ਰੱਬ ਮਿਲੇਗਾ। ਕਹਿੰਦੇ ਖੁਦ ਨੂੰ ਖੋਜ ਲੈ ਤਾਂ ਸਮਝ ਲੈ ਤੂੰ ਰੱਬ ਨੂੰ ਖੋਜ ਲਿਆ। ਗੁਰੂ ਸਾਹਿਬ ਜੀ 10 ਜਾਮਿਆਂ ਦੇ ਵਿੱਚ ਦੇਹ ਰੂਪ ਦੇ ਵਿੱਚ ਆਏ ਨੇ ਤੇ 11ਵੇਂ ਪਾਤਸ਼ਾਹ ਜਦੋਂ 10ਵੇਂ ਪਾਤਸ਼ਾਹ ਜਾਣ ਲੱਗੇ ਨੇ ਤਾਂ ਆਪਣੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਟਿਕਾ ਕੇ ਗਏ ਨੇ ਤੇ ਆਪਾਂ ਨੂੰ ਉਹਦੇ ਲੜ ਲਾ ਕੇ ਗਏ ਨੇ। ਪਰ ਅੱਜ ਕੱਲ ਤਰਕਵਾਦ ਨੇ ਇੰਨਾ ਜ਼ਿਆਦਾ ਆਪਾਂ ਨੂੰ ਧਰਮ ਤੋਂ ਤੋੜ ਦਿੱਤਾ ਕਿ ਆਪਾਂ ਨੂੰ ਨਾ ਕਿੰਤੂ ਪਰੰਤੂ ਤੋਂ ਬਿਨਾਂ ਕੁਝ ਵੀ ਹਾਸਿਲ ਨਹੀਂ ਹੋ ਰਿਹਾ। ਤੁਸੀਂ ਹਿੰਦੂ ਧਰਮ ਦੇ ਵਿੱਚ ਲਾ ਲਓ, ਦੇਖੋ ਹਿੰਦੂ ਧਰਮ ਦੇ ਵਿੱਚ ਨਾ ਰਮਾਇਣ, ਮਹਾਭਾਰਤ ਤੇ ਹੁਣ ਆਪਣੇ ਦੁਸਹਿਰੇ ਵੇਲੇ ਦੇਖੋ, ਉਹ ਬਿਲਕੁਲ ਉਦਾਂ ਆਪਣੇ ਦੇਵੀ ਦੇਵਤਿਆਂ ਦੇ ਤਰ੍ਹਾਂ ਬਣ ਬਣ ਕੇ ਦਿਖਾਉਂਦੇ ਆ ਨਾ, ਆਪਣੇ ਬੱਚਿਆਂ ਨੂੰ ਆਪਣੇ ਨਾਲ ਜੋੜਦੇ ਆ। ਤੇ ਦੂਸਰਾ ਮੁਸਲਿਮ ਧਰਮ, ਜਦੋਂ ਕਿ ਈਦ ਹੁੰਦੀ ਹੈਗੀ, ਘਰ ਦਾ ਛੋਟੇ ਤੋਂ ਲੈ ਕੇ ਵੱਡੇ ਜੀ ਤੱਕ ਸਾਰੇ ਈਦ ਵਾਲੇ ਦਿਨ ਦਰਗਾਹ ਦੇ ਵਿੱਚ, ਮਸਜਿਦ ਦੇ ਵਿੱਚ ਜਾਣਗੇ। ਪਰ ਆਪਣੇ ਵਾਲੇ ਜਿਹੜੇ, ਪਤਾ ਨਹੀਂ ਕੀ ਗੱਲ ਹੈ ਇਹਨਾਂ ਨੂੰ ਸਿੱਖ ਧਰਮ ਦੇ ਵਿੱਚ ਇਹ ਉਹੀ ਗੱਲ ਆ ਗਈ। ਕਹਿੰਦੇ ਇੱਕ ਵਾਰ ਗੁਰੂ ਸਾਹਿਬ ਜੀ ਨੂੰ ਯੁੱਧ ਦੇ ਵਿੱਚ ਨਾ ਸਿੱਖਾਂ ਨੇ ਪੁੱਛਿਆ ਕਿ ਗੁਰੂ ਸਾਹਿਬ ਜੀ, ਤੁਹਾਡਾ ਜਿਹੜਾ ਤੀਰ ਹੈ, ਇਹਦੇ ਨਾਲ ਜਿਹੜੇ ਇਹ ਮਰ ਰਹੇ ਨੇਗੇ, ਜਿਹੜੇ ਆਪਣੇ ਨਾਲ ਮੁਗਲ ਲੜ ਰਹੇ ਨੇ, ਇਹ ਮਰ ਰਹੇ ਨੇ, ਤੁਹਾਡੇ ਹੱਥ ਲੱਗੇ ਹੋਏ ਨੇ ਉਸ ਤੀਰ ਨੂੰ।
ਫਿਰ ਇਹਦਾ ਕੀ ਹੋਵੇਗਾ? ਕਿਉਂਕਿ ਇਹਨਾਂ ਦੀ ਗਤੀ ਤਾਂ ਹੋ ਹੀ ਜਾ। ਉਸ ਟਾਈਮ ਕਹਿੰਦੇ ਗੁਰੂ ਸਾਹਿਬ ਜੀ ਨੇ ਕਿਹਾ ਸੀ ਕਿ ਇਹ ਆਪਣੇ ਸਿੱਖ ਧਰਮ ਦੇ ਵਿੱਚ ਪੈਦਾ ਹੋਣਗੇ ਤੇ ਸਿੱਖੀ ਨੂੰ ਹੀ ਲਾਜ ਲਾਉਣਗੇ। ਸਿੱਖ ਧਰਮ ਨੂੰ ਕਿਤੋਂ ਬਾਹਰੋਂ ਕੋਈ ਹਾਨੀ ਨਹੀਂ ਪਹੁੰਚਾਏਗਾ। ਸਿੱਖ ਧਰਮ ਨੂੰ ਸਿੱਖੀ ਦੇ ਵਿੱਚੋਂ ਭੇਖ ਦੇ ਵਿੱਚ ਜਿਹੜੇ ਆਉਣਗੇ ਨਾ, ਉਹੀ ਹਾਨੀ ਪਹੁੰਚਾਉਣਗੇ। ਜਿਹੜੇ ਆਪਣੇ ਵਰਗੇ ਦੁਨਿਆਵੀ ਨੇ, ਆਪਣੇ ਵਰਗੇ ਥੋੜੇ ਬਹੁਤੇ ਹਨਾ ਵਾਹਿਗੁਰੂ ਜੀ ਤੇ ਭਰੋਸਾ ਰੱਖਦੇ ਹੈਗੇ, ਉਹ ਹਜੇ ਡਰਦੇ ਆ। ਪਰ ਜਿਹੜੇ ਆਪਣੇ ਆਪ ਨੂੰ ਬਹੁਤ ਵਿਦਵਾਨ ਸਮਝਦੇ ਆ ਨਾ, ਉਹ ਸਮਝਦੇ ਆ ਵੀ ਰੱਬ ਸਾਨੂੰ ਬਣਾ ਕੇ ਮੁੜ ਕੇ ਤਾਂ ਭੁੱਲ ਹੀ ਗਿਆ। ਤਾਂ ਪਲੀਜ਼ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਵਾਹਿਗੁਰੂ ਜੀ ਦੇ ਨਾਲ, ਰੱਬ ਦੇ ਨਾਲ ਨਾ, ਗੁਰਬਾਣੀ ਦੇ ਨਾਲ ਟੱਕਰ ਲੈਣ ਦੀ ਕੋਸ਼ਿਸ਼ ਨਾ ਕਰਿਆ ਕਰੋ, ਕਿਉਂਕਿ ਜਿਹੜਾ ਗੁਰੂ ਘਰ ਦੇ ਨਾਲ ਟੱਕਰ ਲੈਂਦਾ ਹੈ ਨਾ, ਉਹਦਾ ਕੱਖ ਵੀ ਨਹੀਂ ਰਹਿੰਦਾ। ਇਹ ਮੇਰੀ ਅੱਖੀਂ ਦੇਖੀਆਂ ਗੱਲਾਂ ਨੇ, ਕੋਈ ਸੁਣੀਆਂ ਸੁਣਾਈਆਂ ਨਹੀਂ। ਤਾਂ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਜਿਸ ਚੀਜ਼ ਨੂੰ ਕਹਿੰਦੇ ਆਪਾਂ ਕੁਝ ਕਰ ਨਹੀਂ ਸਕਦੇ ਨਾ, ਜਿਸ ਠਾਕੁਰ ਸਿਉ ਨਾਹੀ ਚਾਰਾ, ਤਾ ਕੋ ਕੀਜੈ ਸਦ ਨਮਸਕਾਰ। ਠੀਕ ਹੈ, ਤੁਹਾਨੂੰ ਕਿਸੇ ਦੀ ਗੱਲ ਚੰਗੀ ਨਹੀਂ ਲੱਗਦੀ, ਕੋਈ ਗੁਰਬਾਣੀ ਤੇ ਤੁਹਾਨੂੰ ਵਿਸ਼ਵਾਸ ਨਹੀਂ ਹੈਗਾ, ਤੁਸੀਂ ਆਪਣੇ ਮਾੜੇ ਕਰਮ, ਕਿਉਂਕਿ ਪਹਿਲਾਂ ਹੀ ਆਪਾਂ ਨੇ ਬਹੁਤ ਇਦਾਂ ਦੇ ਕਰਮ ਬੀਜੇ ਨੇ ਜਿਨ੍ਹਾਂ ਦੇ ਆਪਾਂ ਦੁੱਖ ਭੋਗ ਰਹੇ ਹਾਂ, ਤੇ ਹੋਰ ਕਰਮ ਨਾ ਬੀਜੋ, ਕਿਉਂਕਿ ਆਪਾਂ ਕਿਸੇ ਦੀ ਅਵਸਥਾ ਬਾਰੇ ਕੁਝ ਨਹੀਂ ਜਾਣਦੇ ਕਿ ਕੌਣ ਕੀ ਹੈ। ਤਾਂ ਕਿਸੇ ਨੂੰ ਵੀ ਗਲਤ ਬੋਲਣ ਤੋਂ ਪਹਿਲਾਂ ਥੋੜਾ ਜਿਹਾ ਸੋਚ ਲਿਆ ਕਰੋ। ਤੁਹਾਨੂੰ ਉਸ ਨਾਲ ਮਿਲਣਾ ਕੁਝ ਨਹੀਂ, ਪਰ ਤੁਹਾਡਾ ਰਹਿਣਾ ਵੀ ਕੁਝ ਨਹੀਂ। ਇਹ ਸੱਚਾਈ ਹੈ। ਤੇ ਸਭ ਤੋਂ ਪਹਿਲਾਂ ਅੱਜ ਜਿਹੜੇ ਭੈਣ ਭਰਾ ਸਿਮਰਨ ਤੇ ਵਿਸ਼ਵਾਸ ਰੱਖਦੇ ਆ, ਉਹਨਾਂ ਵਾਸਤੇ ਇਹ ਵੀਡੀਓ ਹੈ। ਚੰਗੀ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ। ਜਿਨ੍ਹਾਂ ਨੂੰ ਨਹੀਂ ਚੰਗੀ ਲੱਗੀ ਤਾਂ ਤੁਸੀਂ ਵੀਡੀਓ ਤੋਂ ਅੱਗੇ ਜਾ ਸਕਦੇ ਹੋ। ਭਰੋਸਾ ਹੈ, ਜਿਹਨੂੰ ਵਾਹਿਗੁਰੂ ਜੀ ਨੇ ਰਹਿਮਤਾਂ ਦੇਣੀਆਂ ਨੇ, ਜਿਹਨੂੰ ਵਾਹਿਗੁਰੂ ਜੀ ਨੇ ਆਪਣੇ ਲੜ ਲਾਉਣਾ, ਉਹਨੂੰ ਲਾ ਹੀ ਲੈਣਾ ਹੈਗਾ। ਕਹਿਣ ਤੋਂ ਮੇਰਾ ਭਾਵ ਹੈ ਕਿ ਆਪਾਂ ਨੂੰ ਹੁੰਦਾ ਵੀ ਮੈਂ ਸਿਮਰਨ ਕਰ ਰਿਹਾ। ਕਈ ਭੈਣ ਭਰਾਵਾਂ ਦੇ ਮੈਨੂੰ ਬਹੁਤ ਮੈਸੇਜ ਆਉਂਦੇ ਕਿ ਦੀਦੀ ਸਾਨੂੰ ਬਹੁਤ, ਅਸੀਂ ਪਾਠ ਪੂਜਾ ਕਰਦੇ ਹਾਂ, ਬਹੁਤ ਸਿਮਰਨ ਕਰਦੇ ਹਾਂ, ਪਰ ਸਾਨੂੰ ਫਲ ਨਹੀਂ ਮਿਲਦਾ, ਜਾਂ ਪਾਠ ਸਿਮਰਨ ਕਰਦੇ ਹੋਏ ਸਾਡਾ ਮਨ ਹੈ ਨਾ ਜਿਹੜਾ ਬਹੁਤ ਵਿਕਾਰਾਂ 'ਚ ਜਾਂਦਾ, ਬਹੁਤ ਇਦਾਂ ਦੇ ਗੰਦੇ ਗੰਦੇ ਭੈੜੇ ਭੈੜੇ ਸੁਪਨੇ ਆਉਂਦੇ ਆ ਨਾ। ਜਦੋਂ ਬਾਣੀ ਪੜ੍ਹਨ ਲੱਗਦੇ ਨਾ ਤਾਂ ਮਨ ਨਹੀਂ ਟਿਕਦਾ। ਕਈ ਭੈਣ ਭਰਾ ਕਹਿੰਦੇ ਨੇ ਵੀ ਅਸੀਂ ਨਾ ਸਿਰਫ ਵਾਹਿਗੁਰੂ ਜੀ ਨੂੰ ਪਾਉਣਾ ਪਰ ਨਹੀਂ ਪਾ ਸਕਦੇ। ਇਹਦੇ ਪਿੱਛੇ ਛੋਟੇ ਛੋਟੇ ਕਾਰਨ ਨੇ ਜਿਹੜੇ ਕਿ ਅਗਰ ਆਪਾਂ ਮਹਾਂਪੁਰਸ਼ਾਂ ਦੀ ਸੰਗਤ ਕਰਾਂਗੇ, ਮਹਾਂਪੁਰਸ਼ਾਂ ਦੀ ਜੀਵਨੀ ਪੜ੍ਹਾਂਗੇ, ਜਾਂ ਸਵੇਰੇ ਕਥਾ ਆਉਂਦੀ ਹੈ, ਸ਼ਾਮ ਨੂੰ ਪਟਨਾ ਸਾਹਿਬ ਤੋਂ ਕਥਾ ਆਉਂਦੀ ਹੈ ਨਾ, ਤੁਸੀਂ ਉਹ ਚੀਜ਼ ਨੂੰ, ਕਿਉਂਕਿ ਸਾਧ ਸੰਗਤ ਜੇ ਆਪਾਂ ਕਰਾਂਗੇ ਫੇਰ ਹੀ ਆਪਾਂ ਨੂੰ ਇਸ ਚੀਜ਼ ਦਾ ਪਤਾ ਲੱਗੇਗਾ। ਨਹੀਂ ਤਾਂ ਕਹਿੰਦੇ ਜਿੰਨਾ ਮਰਜ਼ੀ ਕੋਈ ਢੋਲ ਪਿੱਟੀ ਜਾਓ, ਕਿਸੇ ਨੇ ਕੁਝ ਨਹੀਂ ਮੰਨਣਾ ਹੈਗਾ। ਇੱਕ ਟਾਈਮ ਘਰ ਦੇ ਵਿੱਚ ਨਾ ਪਿਓ ਵਿਚਾਰਾ ਟੱਪੀ ਜਾਂਦਾ ਤੇ ਬੱਚੇ ਨਹੀਂ ਸੁਣਦੇ, ਉਹੀ ਚੀਜ਼ ਗੱਲ ਹੋ ਜਾਂਦੀ ਹੈ। ਜਿਹੜੇ ਭੈਣ ਭਰਾ ਚਾਹੁੰਦੇ ਆ ਕਿ ਉਹਨਾਂ ਨੂੰ ਫਲ ਜ਼ਿਆਦਾ ਮਿਲੇ ਨਾ ਵਾਹਿਗੁਰੂ ਜੀ ਦੇ ਸਿਮਰਨ ਦਾ, ਦੇਖੋ ਇਹ ਨਹੀਂ ਹੁੰਦਾ ਵੀ ਹਾਂ ਆਪਾਂ ਸਵੇਰੇ ਉੱਠ ਕੇ ਇਸ਼ਨਾਨ ਕਰ ਲਿਆ, ਵਧੀਆ ਆਪਾਂ ਲਿਸ਼ਕ ਪੁਸ਼ਕ ਕੇ ਕੱਪੜੇ ਪਾ ਕੇ ਉੱਪਰ ਦੀ ਗਾਤਰਾ ਪਾ ਕੇ ਬੈਠ ਗਏ ਵੀ ਹਾਂ ਆਪਾਂ ਨੂੰ ਫੇਰ ਹੀ ਰੱਬ ਮਿਲੂਗਾ। ਨਹੀਂ, ਬਹੁਤ ਇਦਾਂ ਦੇ ਤੁਹਾਨੂੰ ਆਪਣੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਭਗਤਾਂ ਦੀਆਂ ਬਾਣੀਆਂ ਮਿਲਣਗੀਆਂ, ਜਿਹੜੇ ਕਿ ਜੰਗਲਾਂ ਦੇ ਵਿੱਚ, ਜਿਹੜੇ ਕਿ ਹਨਾ ਹੁਣ ਆਪਣੇ ਬ੍ਰਹਮ ਗਿਆਨੀ ਤੁਸੀਂ ਇਹ ਬਾਬਾ ਜੀ ਬਧੌਸੀ ਕਲਾਂ ਵਾਲੇ ਲਾ ਲਓ ਤੇ ਨਾਗਣ ਸਾਧੂ ਹੋਏ ਨੇਗੇ ਹਨਾ, ਬਹੁਤ ਸਾਰੇ ਇਦਾਂ ਦੇ ਜਿਹੜੇ ਬ੍ਰਹਮ ਗਿਆਨੀ ਨੇ ਜਿਨ੍ਹਾਂ ਨੇ ਆਪਦੀ ਪੂਰੀ ਪੂਰੀ ਲਾਈਫ ਸਮਾਧੀਆਂ ਦੇ ਵਿੱਚ ਹੀ ਲੰਘਾਤੀ। ਹੁਣ ਵੀ ਤੁਹਾਨੂੰ ਹਿਮਾਲਿਆ ਪਰਬਤ ਜਾਂ ਹੇਮਕੁੰਟ ਸਾਹਿਬ ਪਰਬਤ ਹੈ ਨਾ, ਜਿੱਥੇ ਗੁਰੂ ਸਾਹਿਬ ਜੀ ਆਪਣਾ ਹੇਮਕੁੰਟ ਸਾਹਿਬ ਸਥਾਨ ਹੈ, ਉੱਥੇ ਹੁਣ ਵੀ ਤੁਹਾਨੂੰ ਨਾ ਜਿਹਨੂੰ ਸਰਧਾ, ਮੈਂ ਫੇਰ ਗੱਲ ਕਹੂੰਗੀ, ਜਿਹਨੂੰ ਵਿਸ਼ਵਾਸ ਹੈ ਕਿ ਗੁਰੂ ਸਾਹਿਬ ਜੀ ਹੈਗੇ ਨੇ, ਉਹਨਾਂ ਨੂੰ ਹੁਣ ਵੀ ਬਹੁਤ ਮਹਾਂਪੁਰਸ਼ਾਂ ਦੇ ਇਸ ਤਰੀਕੇ ਦੇ ਦਰਸ਼ਨ ਹੋ ਸਕਦੇ ਨੇ, ਕਿਉਂਕਿ ਪਤਾ ਨਹੀਂ ਕਿਹੜੀਆਂ ਸਦੀਆਂ ਤੋਂ ਉੱਥੇ ਬੈਠੇ ਨੇ। ਪਰ ਜਿਹਨੇ ਨਹੀਂ ਵਿਸ਼ਵਾਸ ਕਰਨਾ, ਉਹਨਾਂ ਦਾ ਕੋਈ ਕੁਝ ਨਹੀਂ ਕਰ ਸਕਦਾ। ਤਾਂ ਅਗਰ ਤੁਸੀਂ ਚਾਹੁੰਦੇ ਹੋ ਵੀ ਤੁਹਾਨੂੰ ਪੂਰਾ ਫਲ ਮਿਲੇ, ਸਭ ਤੋਂ ਪਹਿਲਾਂ ਜਿਹੜਾ ਆਪਾਂ ਨਾ, ਆਪਾਂ ਨੂੰ ਆਦਤ ਹੁੰਦੀ ਹੈ ਵੀ ਆਪਾਂ ਉੱਠੇ, ਉੱਠ ਕੇ ਨਾ ਆਪਾਂ ਨੇ ਦੇਖਿਆ ਵੀ ਟਾਈਮ ਵਜ ਹੋ ਗਿਆ, ਠੀਕ ਹੈ, ਮੂੰਹ ਹੱਥ ਧੋਵੋ, ਮੋਬਾਈਲ ਚੱਕੋ। ਮੋਬਾਈਲ ਤੇ ਸਭ ਦੇ ਗੁਟਕਾ ਸਾਹਿਬ ਡਾਊਨਲੋਡ ਕੀਤੇ ਹੋਏ ਹੁੰਦੇ ਨੇ, ਜਿਹੜੇ ਕਿ ਗੁਰਬਾਣੀ ਨੂੰ ਪਿਆਰ ਕਰਦੇ ਆ, ਤੇ ਉਹ ਨਾ ਚੱਕਦੇ ਆ ਮੋਬਾਈਲ ਤੇ ਬਸ ਆਪਾਂ ਇਹ ਇੱਕ ਓੰਕਾਰ ਸਤਨਾਮ ਕਰਤਾ ਪੁਰਖ, ਇਦਾਂ ਆਪਾਂ ਬਾਣੀ ਪੜ੍ਹਨ ਲੱਗ ਜਾਂਦੇ ਆ, ਹਨਾ। ਇੱਥੋਂ ਹੀ ਆਪਾਂ ਗਲਤੀ ਕਰ ਦਿੰਦੇ ਆ। ਕਦੇ ਵੀ ਜਿਹੜੇ ਬਿਸਤਰ ਤੇ ਤੁਸੀਂ ਸੌਂਦੇ ਹੋ, ਉਸ ਬਿਸਤਰ ਤੇ ਬੈਠ ਕੇ ਕਦੇ ਵੀ ਤੁਸੀਂ ਨਾਮ ਜਪ ਨਾ ਕਰੋ, ਕਿਉਂਕਿ ਮਹਾਂਪੁਰਸ਼ ਦੱਸਦੇ ਹੈਗੇ ਕਿ ਜਦੋਂ ਆਪਾਂ ਉਸ ਬੈੱਡ ਤੇ ਦੇਖੋ ਆਪਾਂ ਖਾਂਦੇ ਆ ਬੈਠ ਕੇ ਹਨਾ, ਗੱਲਾਂ ਕਰਦੇ ਆ, ਬਾਥਰੂਮ ਲੈਟਰਿਨ ਜੋ ਵੀ ਆਪਾਂ ਜਾ ਕੇ ਆਉਣੇ ਆ ਹਨਾ, ਉਹ ਵੀ ਆਪਾਂ ਬੈੱਡ ਤੇ ਹੀ ਬੈਠਦੇ ਆ ਫਿਰ ਆ ਕੇ। ਤੇ ਦੂਸਰਾ ਜਿਵੇਂ ਕਿ ਹੁਣ ਗ੍ਰਹਿਸਤੀ ਨੇ ਭੈਣ ਭਰਾ, ਉਹ ਵੀ ਦੇਖੋ ਆਪਾਂ ਉੱਥੇ ਬਹਿੰਦੇ ਹਾਂ, ਇੱਕ ਦੂਜੇ ਨਾਲ ਟੱਚਿੰਗ ਵੀ ਹੁੰਦੀ ਹੈ, ਸਾਰਾ ਕੁਝ ਇਦਾਂ ਹਨਾ ਹੁੰਦਾ। ਇਸੇ ਕਰਕੇ ਹੀ ਆਪਾਂ ਨੂੰ ਆਪਣੇ ਕੀਤੀ ਹੋਈ ਪੂਜਾ ਪਾਠ ਦਾ ਪੂਰਾ ਫਲ ਨਹੀਂ ਮਿਲਦਾ। ਤੁਸੀਂ ਕੋਸ਼ਿਸ਼ ਕਰੋ, ਦੇਖੋ ਤੁਸੀਂ ਮਹਾਂਪੁਰਸ਼ਾਂ ਦੇ ਆਮ ਸੁਣੀਆਂ ਹੋਣਗੀਆਂ ਵੀ ਜਦੋਂ ਆਪਾਂ ਕਿਤੇ ਜਾਂਦੇ ਹਾਂ ਨਾ ਦਰਸ਼ਨਾਂ ਵਾਸਤੇ ਕਿਤੇ ਵੀ, ਚਲੋ ਚਾਹੁੰਦੇ ਆ, ਜਿਨ੍ਹਾਂ ਨੇ ਪਰਮੇਸ਼ਰ ਨੂੰ ਪਾਉਣਾ ਹੈ, ਉਹ ਮਨ ਦੀ ਇਕਾਗਰਤਾ, ਮਨ ਦੀ ਇਕਾਗਰਤਾ ਤਾਂ ਆਪਾਂ ਦੁਨਿਆਵੀ ਜੇ ਤੁਸੀਂ ਦੇਖਿਓ, ਜਿਹੜਾ ਕੋਈ ਮਹਾਂਪੁਰਸ਼ ਨਾਮ ਜਪਣ ਵਾਲਾ ਹੋਊਗਾ ਨਾ, ਉਹ ਦੁਨੀਆ ਦੇ ਵਿੱਚ ਤੁਰਦਾ ਫਿਰਦਾ ਆਪਦੇ ਕੰਮ ਕਾਜ ਕਰਦਾ, ਜਿਵੇਂ ਕਿ ਸੰਤ ਭਿੰਡਰਾਂ ਵਾਲੇ ਹੋਏ ਨੇਗੇ, ਉਹ ਆਪਣੇ ਲੱਗਦਾ ਸੀ ਤਾਂ ਉਹ ਪਾਠ ਕਰਦੇ ਹੁੰਦੇ ਸੀਗੇ। ਇਹ ਨਹੀਂ ਵੀ ਇਕੱਲੇ ਉਹਨਾਂ ਨੇ ਸ਼ਸਤਰ ਉਠਾਏ ਨੇ, ਉਹਨਾਂ ਨੇ ਸਿਮਰਨ ਵੀ ਬਹੁਤ ਜ਼ਿਆਦਾ ਕੀਤਾ। ਤੇ ਗੁਰੂ ਸਾਹਿਬ ਜੀ, ਸ੍ਰੀ ਗੁਰੂ ਨਾਨਕ ਦੇਵ ਜੀ ਵੀ ਤੁਹਾਡੇ ਸਾਹਮਣੇ ਸਭ ਤੋਂ ਵੱਡੀ ਉਦਾਹਰਣ ਹੈ। ਉਹਨਾਂ ਨੇ ਸਿਮਰਨ ਦੇਖੋ, ਖੇਤੀ ਵੀ ਕਰੀ ਹੈ ਐਂਡ ਬੁਢਾਪੇ ਦੇ ਵਿੱਚ ਜਾ ਕੇ ਵੀ ਆਪਾਂ ਨੂੰ ਕਿਰਤ, ਕਹਿੰਦੇ ਕਿਰਤ ਨੂੰ ਪ੍ਰਧਾਨ ਦਿੱਤਾ ਗੁਰੂ ਸਾਹਿਬਾਂ ਜੀ ਨੇ, ਕਿਰਤ ਕਰੋ, ਨਾਮ ਜਪੋ ਤੇ ਵੰਡ ਛਕੋ। ਉਸ ਤਰੀਕੇ ਦੇ ਨਾਲ ਜਦੋਂ ਵੀ ਤੁਸੀਂ ਨੇ ਪਾਠ ਕਰਨਾ ਹੈ, ਚਾਹੇ ਤੁਸੀਂ 5 ਮਿੰਟ, 10 ਮਿੰਟ, ਤੁਹਾਨੂੰ 3-3 ਘੰਟਿਆਂ ਦਾ ਸਿਮਰਨ ਦਾ ਫਲ 5 ਮਿੰਟ ਵਿੱਚ ਵੀ ਮਿਲ ਸਕਦਾ ਹੈ, ਅਗਰ ਤੁਹਾਡੇ ਮਨ ਦੀ ਸਰਧਾ ਹੈ। ਤਾਂ ਤੁਸੀਂ ਕਰਨਾ ਕੀ ਹੈ, ਤੁਸੀਂ ਨਾ ਬਿਸਤਰ ਤੇ ਬੈਠ ਕੇ, ਆਪਣੇ ਜਿਹੜੇ ਬੈੱਡ ਤੇ ਤੁਸੀਂ ਸੌਂਦੇ ਹੋ, ਉਹ ਤੇ ਬਹਿ ਕੇ ਤੁਸੀਂ ਕਦੇ ਨਿਤਨੇਮ ਨਹੀਂ ਕਰਨਾ। ਚਾਹੇ ਤੁਸੀਂ ਵਾਹਿਗੁਰੂ ਵਾਹਿਗੁਰੂ ਸਿਮਰਨ ਕਰਦੇ ਹੋ, ਚਾਹੇ ਕੁਝ ਵੀ ਕਰਦੇ ਹੋ, ਤਾਂ ਤੁਸੀਂ ਅਲੱਗ ਤੋਂ ਕੋਈ ਜਗ੍ਹਾ, ਉੱਥੇ ਤੁਸੀਂ ਇੱਕ ਸੁੱਚਾ ਕੱਪੜਾ ਵਿਛਾ ਲਓ। ਠੀਕ ਹੈ, ਤੁਹਾਡੇ ਤੋਂ ਨਹੀਂ ਭੁੰਜੇ ਬੈਠਿਆ ਜਾਂਦਾ, ਤਾਂ ਤੁਸੀਂ ਅਲੱਗ ਤੋਂ ਇੱਕ ਕੱਪੜਾ ਵਿਛਾ ਲਓ। ਕੱਪੜਾ ਵਿਛਾ ਕੇ ਤੁਸੀਂ ਉੱਥੇ ਬੈਠ ਕੇ ਸਿਮਰਨ ਕਰੋ। ਨਹੀਂ ਤਾਂ ਫਿਰ ਤੁਸੀਂ ਨੀਚੇ ਇੱਕ ਕੱਪੜਾ ਵਿਛਾ ਲਓ, ਜਿੱਥੇ ਤੁਹਾਡਾ ਬੈੱਡਰੂਮ ਹੈ, ਉੱਥੇ ਨੀਚੇ ਤੁਸੀਂ ਆਪਣਾ ਇੱਕ ਕੱਪੜਾ ਅਲੱਗ ਤੋਂ ਵਿਛਾ ਲਓ, ਤੁਸੀਂ ਉੱਥੇ ਬੈਠ ਕੇ ਆਪਣਾ ਸਿਮਰਨ ਕਰ ਸਕਦੇ ਹੋ। ਕਈ ਭੈਣ ਭਰਾ ਮੈਨੂੰ ਕਹਿ ਦੇਣਗੇ ਵੀ ਦੀਦੀ ਸਾਡੇ ਅਲੱਗ ਤੋਂ ਕਮਰਾ ਨਹੀਂ ਹੈਗਾ। ਕੋਈ ਜ਼ਰੂਰੀ ਨਹੀਂ ਹੁੰਦਾ। ਤੁਸੀਂ ਤੁਰਦੇ ਫਿਰਦੇ, ਤੁਸੀਂ ਝਾੜੂ ਪੋਚਾ ਲਗਾ ਰਹੇ ਹੋ, ਤੁਸੀਂ ਆਪਦਾ ਕੰਮ ਕਰ ਰਹੇ ਹੋ, ਰੋਟੀ ਬਣਾ ਰਹੇ ਹੋ, ਕੁਝ ਵੀ ਕਰ ਰਹੇ ਹੋ, ਤੁਸੀਂ ਆਪਣਾ ਸਿਮਰਨ ਸ਼ੁਰੂ ਕਰੋਗੇ ਤਾਂ ਨਾਲੇ ਤਾਂ ਜਿਹੜਾ ਉਹ ਕੰਮ ਹੈ ਉਹ ਵੀ ਤੁਹਾਡਾ ਕੰਮ ਵੀ ਸਫਲਾ ਤੇ ਤੁਹਾਡਾ ਜੀਵਨ ਵੀ ਸਫਲਾ। ਇਸੇ ਕਰਕੇ ਹੀ ਆਪਣੀਆਂ ਛੋਟੀਆਂ-ਛੋਟੀਆਂ ਜਿਹੜੀਆਂ ਗਲਤੀਆਂ ਹੁੰਦੀਆਂ ਨੇ ਨਾ, ਉਹਦੇ ਕਰਕੇ ਹੀ ਆਪਾਂ ਨੂੰ ਪੁੰਨ ਦੀ ਜਗ੍ਹਾ ਆਪਾਂ ਪਾਪ ਕਮਾਉਂਦੇ ਰਹਿੰਦੇ ਆ। ਕਈ ਤੁਸੀਂ ਦੇਖਿਆ ਹੋਗਾ ਅਕਸਰ ਨਾ ਕਹਿੰਦੇ ਨੇ ਵੀ ਲੈ ਉਹ ਇੰਨਾ ਪਾਠ ਪੂਜਾ ਕਰਦਾ ਸੀਗਾ, ਉਹ ਇੰਨੇ ਦੁੱਖ ਭੋਗ ਰਿਹਾ, ਤੇ ਦੂਸਰੇ ਪਾਸੇ ਉਹਨਾਂ ਨੂੰ ਪਤਾ ਵੀ ਨਹੀਂ ਵੀ ਗੁਰੂ ਦਾ ਨਾਮ ਕੀ ਹੁੰਦਾ, ਗੁਰਦੁਆਰਾ ਕੀ ਹੁੰਦਾ, ਹਨਾ, ਵੀ ਉਹ ਸੁੱਖ ਹੈਗਾ। ਇਹਦੇ ਪਿੱਛੇ ਵੀ ਬਹੁਤ ਵੱਡੇ ਰਾਜ਼ ਨੇ, ਕਿਉਂਕਿ ਕਹਿੰਦੇ ਹੁੰਦੇ ਨੇ ਇੱਕ ਪਿਤਾ ਨਾ ਆਪਣੇ ਜਿਹੜੇ ਉਸੇ ਪੁੱਤ ਨੂੰ ਘਰ ਦੀ ਜ਼ਿੰਮੇਵਾਰੀ ਹੁੰਦਾ, ਜਿਹੜਾ ਉਹਨੂੰ ਪਤਾ ਹੁੰਦਾ ਵੀ ਇਹ ਘਰ ਦੀ ਜ਼ਿੰਮੇਵਾਰੀ ਨੂੰ ਚੰਗੇ ਤਰੀਕੇ ਨਾਲ ਸੰਭਾਲ ਲਏਗਾ। ਇਹੀ ਕੰਮ ਹੈ, ਵਾਹਿਗੁਰੂ ਜੀ ਉਸੇ ਨੂੰ ਹੀ ਚੁਣਦੇ ਆ ਜਿਹੜਾ ਕਿ ਇਸ ਚੀਜ਼ ਲਈ ਬਣਿਆ ਹੁੰਦਾ ਹੈ, ਜਿਹਨੂੰ ਪਤਾ ਹੈ ਕਿ ਦੁੱਖ ਕੀ ਹੁੰਦਾ, ਸੁੱਖ ਕੀ ਹੁੰਦਾ, ਵਾਹਿਗੁਰੂ ਕੀ ਹੈ ਤੇ ਵਾਹਿਗੁਰੂ ਮੇਰੇ ਇਸ ਚੀਜ਼ ਨੂੰ ਕੱਟੇਗਾ ਵੀ। ਜਿਹਨੂੰ ਕਹਿੰਦੇ ਪਤਾ ਹੀ ਨਹੀਂ ਜਿਹੜਾ ਵੀ ਹਾਂ ਇਹ ਰੱਬ ਕੀ ਹੈ, ਰੱਬ ਨੂੰ ਮੰਨਦਾ ਹੀ ਨਹੀਂ, ਨਾਸਤਿਕ ਹੀ ਹੈ, ਉਹਨੂੰ ਕਹਿੰਦੇ ਫਿਰ ਕੋਈ ਸਮਾਂ ਆ ਜਾਂਦਾ ਜਦੋਂ ਉਹ ਕਹਿੰਦਾ ਵੀ ਹਾਂ ਰੱਬ ਵਾਕਿਆ ਹੀ ਹੈਗਾ। ਉਹ ਫਿਰ ਅਕਾਲ ਪੁਰਖ ਤੇ ਛੱਡ ਦਿੰਦਾ ਕਿ ਵਾਹਿਗੁਰੂ ਜੀ ਤੂੰ ਸਭ ਜਾਣੀ ਜਾਣਾ, ਕਿਹਨੂੰ ਕਿਹੜੇ ਕਰਮਾਂ ਦੀ ਸਜ਼ਾ ਦੇਣੀ, ਕਿਹਨੂੰ ਕਿਹੜੇ ਕਰਮਾਂ ਦਾ ਫਲ ਦੇਣਾ। ਕਿਉਂਕਿ ਜਦੋਂ ਆਪਾਂ ਉਹਦੇ ਚਰਨਾਂ ਦੇ ਨਾਲ ਜੁੜਦੇ ਆ ਨਾ, ਦੁੱਖ ਆਉਂਦੇ ਆ ਜ਼ਿੰਦਗੀ ਦੇ ਵਿੱਚ, ਇਹ ਨਹੀਂ ਵੀ ਦੁੱਖ ਨਹੀਂ ਆਉਣਗੇ, ਪਰ ਉਹ ਦੁੱਖ ਤੁਹਾਨੂੰ ਛੋਟੇ ਲੱਗਣਗੇ। ਤੁਹਾਨੂੰ ਪਤਾ ਹੈ ਵੀ ਅਗਰ ਦੁੱਖ ਦਿੱਤਾ ਤਾਂ ਕੱਲ ਨੂੰ ਵਾਹਿਗੁਰੂ ਜੀ ਸੁੱਖ ਵੀ ਜ਼ਰੂਰ ਦੇਣਗੇ। ਤਾਂ ਇਸ ਲਈ ਸਭ ਤੋਂ ਪਹਿਲਾਂ ਦੇਖੋ, ਜਿਹੜਾ ਮੈਂ ਤੁਹਾਨੂੰ ਕਿਹਾ ਵੀ ਕਦੇ ਵੀ ਬੈੱਡ ਤੇ ਬੈਠ ਕੇ ਨਾਮ ਆਪਣਾ ਸਿਮਰਨ ਜਿੱਥੇ ਤੁਸੀਂ ਸੌਂਦੇ ਹੋ ਨਹੀਂ ਕਰਨਾ। ਅਲੱਗ ਤੋਂ ਤੁਸੀਂ ਕੋਈ ਚੇਅਰ ਲੈ ਲਓ, ਤੁਸੀਂ ਨੀਚੇ ਕੱਪੜਾ ਵਿਛਾ ਲਓ, ਜਾਂ ਤੁਸੀਂ ਕਿਤੇ ਵੀ ਆਪਣੇ ਅਲੱਗ ਤੋਂ ਜਗ੍ਹਾ ਤੇ, ਸੁੱਚੀ ਜਗ੍ਹਾ ਤੇ ਬੈਠ ਕੇ ਤੁਸੀਂ ਆਪਣਾ ਕਰੋ। ਤੇ ਇੱਕ ਦੋ ਭੈਣ ਭਰਾਵਾਂ ਨੇ ਮੈਨੂੰ ਕਿਹਾ ਸੀ ਵੀ ਭੈਣ ਸਾਡੇ ਇਦਾਂ ਦੇ ਸੁਪਨੇ ਆਉਂਦੇ ਰਹਿੰਦੇ ਆ। ਸਭ ਤੋਂ ਪਹਿਲਾਂ ਤੁਸੀਂ ਆਪਣੇ ਕੋਲੇ ਧੂਫ ਵਗੈਰਾ ਲਗਾ ਲਓ, ਕਿਉਂਕਿ ਜਿਹੜਾ ਤੁਹਾਡਾ ਆਲਾ ਦੁਆਲਾ ਨਾ ਪੋਜ਼ਿਟਿਵ ਹੋਵੇਗਾ ਤਾਂ ਤੁਹਾਡਾ ਮਨ ਆਟੋਮੈਟਿਕ ਟਿਕੇਗਾ। ਸਿਰ ਤੇ ਕੋਈ ਆਪਣਾ ਗਿੱਲਾ ਕੱਪੜਾ ਵਗੈਰਾ ਬੰਨ੍ਹ ਲਓ, ਜਿਵੇਂ ਕਿ ਹੁਣ ਗਰਮੀ ਵਗੈਰਾ ਹੈਗੀ ਨਾ, ਫਿਰ ਵੀ ਆਪਣੀ ਸੁਰਤ ਕਈ ਵਾਰੀ ਹੁੰਦਾ ਵੀ ਨਹੀਂ ਟਿਕਦੀ। ਇਸ ਤਰੀਕੇ ਨਾਲ ਜਦੋਂ ਤੁਸੀਂ ਅਭਿਆਸ ਕਰਾਂਗੇ ਨਾ, ਤਾਂ ਵਾਹਿਗੁਰੂ ਜੀ ਆਪਣੀ ਜ਼ਰੂਰ ਸੁਣਨਗੇ। ਤੇ ਵਾਹਿਗੁਰੂ ਜੀ ਤੇ ਵਿਸ਼ਵਾਸ ਰੱਖਣਾ, ਤਾਂ ਵਾਹਿਗੁਰੂ ਜੀ ਪਿੰਗਲੇ ਵਰਗਿਆਂ ਨੂੰ ਤਾਰ ਸਕਦੇ ਨੇ, ਆਪਾਂ ਨੂੰ ਕਿਉਂ ਨਹੀਂ ਤਾਰਨਗੇ। ਤੇ ਵੀਡੀਓ ਚੰਗੀ ਲੱਗਦੀ ਹੁੰਦੀ ਹੈ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਲਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਤੇ ਆਪਣਾ ਦੂਸਰਾ channel Kiran cooking and stitching, ਉਹਦੇ ਉੱਪਰ ਤੁਹਾਨੂੰ ਕੁਕਿੰਗ ਦੀਆਂ ਸਾਰੀਆਂ ਵੀਡੀਓ ਮਿਲਣਗੀਆਂ, ਤਾਂ ਉਸ ਨੂੰ ਵੀ ਪਲੀਜ਼ ਸਬਸਕ੍ਰਾਈਬ ਕਰ ਲੈਣਾ। ਤੇ ਮਿਲਾਂਗੇ ਆਪਾਂ ਹੁਣ ਅਗਲੀ ਵੀਡੀਓ ਦੇ ਵਿੱਚ, ਉਦੋਂ ਤੱਕ ਲਈ ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਬੋਲਿਆ ਭੁੱਲਿਆ ਚੁੱਕਿਆ ਮਾਫੀ ਦੇ ਦੇਣੀ ਤੇ ਆਪਣੀ ਛੋਟੀ ਭੈਣ ਜਾਣ ਕੇ ਮਾਫ ਕਰ ਦੇਣਾ ਜੀ।